ਮੇਲ ਔਰ ਫੀਮੇਲ ਇਹੀ ਕਾਲਮ ਹੈ, ਹੋਰ ਉਹਦੇ ਵਿੱਚ ਤੀਸਰਾ ਕੋਈ ਕਾਲਮ ਨਹੀਂ। ਕਦੇ ਵੀ ਕਿਸੇ ਵੀ ਪਾਰਟੀ ਦੇ ਕਿਸੇ ਵੀ ਮੁੱਖ ਬੰਦੇ ਨੇ ਜਾਂ ਕਿਸੇ ਮੰਤਰੀ ਸੰਤਰੀ ਨੇ ਜਾਂ ਕੋਈ ਅਧਿਕਾਰੀ ਨੇ ਕਦੇ ਵੀ ਇੱਦਾਂ ਦਾ ਨਹੀਂ ਸੋਚਿਆ ਵੀ ਇਹ Transgender ਹੈ, ਜਿਹੜੇ Mahant ਸੰਤ ਨੇ, ਇਹਨਾਂ ਦੇ ਸਮਾਜ ਦੇ ਵਿੱਚੋਂ ਵੀ ਇੱਕ ਦੋ ਬੰਦੇ ਜਿਹੜੇ ਵਿੱਚ ਹੋਣੇ ਚਾਹੀਦੇ ਆ।
ਘਰਾਂ ਦੇ ਵਿੱਚ ਜਾਂਦੇ ਹੋ ਤਾਂ ਲੋਕ ਜ਼ਿਆਦਾਤਰ ਕਹਿੰਦੇ ਨੇ ਕਿ ਸਾਡੇ ਨਾਲ ਧੱਕਾ ਕੀਤਾ ਜਾਂਦਾ ਹੈ, ਕਿ ਇੰਨੇ ਪੈਸਿਆਂ ਦੀ ਡਿਮਾਂਡ ਹੈ। ਇਹ ਲੋਕ ਅਜਿਹਾ ਕਿਉਂ ਸਮਝਦੇ ਨੇ? ਤੁਸੀਂ ਆਪਣੀ ਵਧਾਈ ਮੰਗਦੇ ਹੋ ਤਾਂ ਉਦੋਂ ਧੱਕਾ ਕਿਹਾ ਜਾਂਦਾ ਹੈ।
ਕੋਈ ਸਰਕਾਰ ਵੱਲੋਂ ਤਾਂ ਹੈ ਨਹੀਂ ਕੁਝ ਵੀ ਸਰਕਾਰ ਕੋਈ ਸਾਨੂੰ ਕੁਝ ਦਿੰਦੀ ਹੈ ਜਾਂ ਸਾਡੀ ਕੋਈ ਮਦਦ ਕਰਦੀ ਹੈ, ਕੋਈ ਐਦਾਂ ਦਾ ਨਹੀਂ। ਅਸੀਂ ਵੀ ਬੱਚਿਆਂ ਵਾਲਿਆਂ ਦੇ ਕੋਲੋਂ ਹੀ ਮੰਗਣਾ ਹੈ, ਬੱਚਿਆਂ ਵਾਲੇ ਰਾਜੀ ਰਹਿਣ, ਰੱਬ ਉਹਨਾਂ ਨੂੰ ਰਾਜੀ ਰੱਖੇ।
ਕਿਸੇ ਦਾ ਸਭ ਦਾ ਭਲਾ ਹੀ ਮੰਗਦੇ ਆ ਜੀ, ਸਭ ਦਾ ਭਲਾ ਹੀ ਹੋਵੇ। ਕਿਸੇ ਗਰੀਬ ਨੂੰ ਅਸੀਂ ਅੱਜ ਤੱਕ ਤੰਗ ਨਹੀਂ ਕੀਤਾ। ਜੋ ਕੋਈ ਦਿੰਦਾ ਅਸੀਂ ਉੱਦਾਂ ਹੀ ਲੈ ਲੈਂਦੇ ਆ।
ਸਾਡਾ ਕਹਿਣਾ ਇਹ ਹੈ ਕਿ ਸਾਡੇ ਗੁਰੂ ਜੀ ਨੂੰ ਟਿਕਟ ਦਿੱਤੀ ਜਾਵੇ। ਬਾਕੀ ਅਸੀਂ ਦੇਵੀ ਦੇਵਤਿਆਂ ਦੇ ਟਾਈਮ ਤੋਂ ਮੰਗ ਰਹੇ ਹਾਂ, ਇਹ ਪਰੰਪਰਾ ਨੂੰ ਕੋਈ ਨਹੀਂ ਰੋਕ ਸਕਦਾ। ਅਸੀਂ ਮੋਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ, ਸਾਡੇ ਅਧਿਕਾਰ ਸਾਨੂੰ ਦਿੱਤੇ ਜਾਣ ਪੂਰੇ ਪੂਰੇ, ਸਾਨੂੰ ਰੋਲਿਆ ਨਾ ਜਾਵੇ। ਸਾਡੀਆਂ ਤਕਲੀਫਾਂ ਨੂੰ ਕੋਈ ਨਹੀਂ ਸੁਣਦਾ, ਨਾ ਕੋਈ ਲੀਡਰ, ਨਾ ਕੋਈ ਪ੍ਰਧਾਨ, ਨਾ ਕੋਈ ਮੁੱਖ ਮੰਤਰੀ, ਨਾ ਕੋਈ ਸਰਕਾਰ, ਕੋਈ ਨਹੀਂ ਸਾਡੀ ਸਮੱਸਿਆਵਾਂ ਨੂੰ ਹੱਲ ਕਰਦਾ।
Mahant ਸੰਤ ਕਿੱਥੇ ਜਾਣ?
ਤੇ ਜਦੋਂ ਮੇਰਾ ਪਾਸਪੋਰਟ ਲੱਗਿਆ, ਉਹਦੇ ਉੱਤੇ ਮਤਲਬ ਕਿ Transgender ਲਿਖਿਆ ਹੋਇਆ ਸੀਗਾ, ਤਾਂ ਉਹਨਾਂ ਨੇ ਕਿਹਾ ਮੇਰਾ ਪਾਸਪੋਰਟ ਵਾਪਸ ਆ ਗਿਆ ਉੱਥੋਂ ਵੀ ਆਪਣਾ ਤੁਸੀਂ ਹਲੇ ਸਾਡੇ ਕੋਲ ਇਹ ਜਿਹੜਾ ਤੀਸਰਾ ਕਾਲਮ ਹੈ ਇਹ ਨਹੀਂ ਹਲੇ ਸਾਡੇ ਕੋਲ ਸ਼ੋਅ ਨਹੀਂ ਹੋ ਰਿਹਾ ਕੰਪਿਊਟਰ ਤੇ। ਸਰਕਾਰ ਅਸੀਂ ਉਹ ਚੁਣਾਂਗੇ ਜਿਹੜੀ ਕੋਈ ਸਾਡਾ ਮਤਲਬ ਕਿ ਟਰਾਂਸਜੈਂਡਰਾਂ ਦਾ, ਮਹੰਤਾਂ ਸੰਤਾਂ ਦਾ ਕੋਈ ਆਪਣਾ ਭਲਾ ਸੋਚੂਗੀ। ਮੋਦੀ ਸਰਕਾਰ ਨੇ ਸਾਡੇ ਪੇਟ ਤੇ ਲੱਤ ਮਾਰੀ ਹੈ, ਤਾਂ ਮੋਦੀ ਸਰਕਾਰ ਨੂੰ ਅਸੀਂ ਵੋਟ ਨਹੀਂ ਪਾਉਣਾ ਚਾਹੁੰਦੇ।
ਲੋਕ ਰਾਜ ਦਾ ਸਭ ਤੋਂ ਵੱਡਾ ਜਲਸਾ ਯਾਨੀ ਚੋਣਾਂ, ਉਹ ਵੀ ਲੋਕ ਸਭਾ ਦੀਆਂ। ਉਹ ਸਰਕਾਰ ਜਿਹੜੀ ਆਉਣ ਵਾਲੇ 5 ਸਾਲਾਂ ਦੇ ਵਿੱਚ ਸੇਧ ਦੇਵੇਗੀ, ਰਾਜ ਕਰੇਗੀ, ਕਾਜ ਕਰੇਗੀ। ਪਰ ਦੇਖਦੇ ਹਾਂ ਕਿ ਵੋਟਰ ਤਿਆਰ ਨੇ ਆਪਣੇ ਇਸ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਦੇ ਲਈ। ਕੁਝ ਅਜਿਹੇ ਲੋਕਾਂ ਦੀ ਨਬਜ਼ ਟਟੋਲਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਹਮੇਸ਼ਾ ਹੀ ਆਪਣੇ ਬਣਦੇ ਅਧਿਕਾਰਾਂ ਤੋਂ ਵਾਂਝੇ ਰਹੇ ਨੇ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ Ludhiana ਸ਼ਹਿਰ ਦੇ ਵਿੱਚ ਟਰਾਂਸਜੈਂਡਰਸ ਦੀ ਗਿਣਤੀ 900 ਦੱਸੀ ਜਾ ਰਹੀ ਹੈ, ਜਿਸ ਦੇ ਵਿੱਚੋਂ ਸਿਰਫ 33 ਟਰਾਂਸਜੈਂਡਰਸ ਨੇ ਆਪਣੀਆਂ ਵੋਟਾਂ ਬਣਵਾਈਆਂ ਨੇ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਇੰਨਾ ਵੱਡਾ ਫਾਸਲਾ ਕਿਉਂ ਹੈ, ਸਿਰਫ 33 ਨੇ ਆਪਣੀਆਂ ਵੋਟਾਂ ਕਿਉਂ ਬਣਵਾਈਆਂ ਨੇ? ਇਹ ਉਹ ਲੋਕ ਨੇ ਜਿਹੜੇ ਯੁੱਗਾਂ ਯੁੱਗਾਂ ਤੋਂ ਸਾਡੇ ਸਮਾਜ ਦਾ ਇੱਕ ਅਹਿਮ ਹਿੱਸਾ ਨੇ, ਸਾਡੀ ਖੁਸ਼ੀਆਂ ਦਾ ਹਿੱਸਾ ਬਣਦੇ ਨੇ, ਸਾਨੂੰ ਦੁਆਵਾਂ ਦੇ ਕੇ ਜਾਂਦੇ ਨੇ, ਪਰ ਜਦੋਂ ਇਹ ਤਕਲੀਫ ਵਿੱਚ ਨੇ ਤਾਂ ਇਹਨਾਂ ਨਾਲ ਕੋਈ ਨਹੀਂ ਖੜਦਾ। ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਅਧਿਕਾਰ ਕਿਉਂ ਨਹੀਂ ਮਿਲ ਰਹੇ ਤੁਹਾਡੇ?
ਅਧਿਕਾਰ ਇੱਦਾਂ ਨਹੀਂ ਮਿਲਦੇ ਸਾਡੇ ਵੀ ਜਿਹੜਾ ਵੀ ਆਪਣਾ ਸਰਕਾਰ ਕੋਈ ਵੀ ਆਉਂਦੀ ਹੈ ਮੌਜੂਦਾ, ਉਹ ਦਾਅਵੇ ਬਹੁਤ ਵੱਡੇ ਵੱਡੇ ਕਰਦੇ ਨੇ ਵੀ ਅਸੀਂ ਮਹੰਤਾਂ ਸੰਤਾਂ ਵਾਸਤੇ ਆਹ ਕਰਾਂਗੇ, ਉਹ ਕਰਾਂਗੇ। ਔਰ ਜਿੱਦਾਂ ਹੁਣ ਜਿਹੜਾ ਸਾਡਾ Transgender ਦਾ ਆਪਣਾ ਸੁਪਰੀਮ ਕੋਰਟ ਨੇ ਕਰ ਦਿੱਤਾ ਵਾ, ਹਾਲੇ ਤੱਕਰ ਉਹ ਕੋਈ ਫਾਰਮ ਇੱਦਾਂ ਦਾ ਮੈਂ ਦੇਖਿਆ ਨਹੀਂ ਉਹ ਪੂਰੇ Punjab ਦੇ ਵਿੱਚ ਔਰ ਪੂਰੇ ਭਾਰਤ ਦੇ ਵਿੱਚ ਵੀ ਕੋਈ ਇੱਦਾਂ ਦਾ ਫਾਰਮ ਹੋਵੇ ਜਿਹਦੇ ਉੱਤੇ ਤਿੰਨ ਕਾਲਮਾਂ, ਮਤਲਬ ਕਿ Transgender ਲਿਖਿਆ ਹੋਵੇ। ਇੱਦਾਂ ਦਾ ਕੋਈ ਵੀ ਫਾਰਮ ਅਸੀਂ ਹਾਲੇ ਤੱਕ ਦੇਖਿਆ ਨਹੀਂ ਉਹ।
ਮਤਲਬ ਤੁਹਾਡੇ ਕਹਿਣ ਦਾ ਕਿ ਹਰ ਫਾਰਮ ਦੇ ਵਿੱਚ ਮੇਲ ਤੇ ਫੀਮੇਲ ਦੀ ਹੀ ਆਪਸ਼ਨ ਹੁੰਦੀ ਹੈ, ਕਿਉਂਕਿ ਸੁਪਰੀਮ ਕੋਰਟ ਨੇ 2014 ਦੇ ਵਿੱਚ Transgender ਨੂੰ ਤੀਸਰੇ ਜੈਂਡਰ ਦਾ ਦਰਜਾ ਦੇ ਦਿੱਤਾ ਸੀ, ਪਰ ਫਾਰਮਾਂ ਦੇ ਵਿੱਚ ਹਲੇ ਵੀ ਮੇਲ, ਫੀਮੇਲ ਜਾਂ ਫਿਰ ਅਦਰਸ ਹੀ ਲਿਖਿਆ ਹੁੰਦਾ।
ਜਿਹੜਾ 2014 ਦੇ ਵਿੱਚ ਸੁਪਰੀਮ ਕੋਰਟ ਨੇ ਆਪਣਾ ਪਾਸ ਕੀਤਾ ਸੀਗਾ ਜੋ ਵੀ Transgender ਬਾਰੇ, ਉਹਦੇ ਵਿੱਚ ਹਲੇ ਤੱਕ ਕੋਈ ਵੀ ਇੱਦਾਂ ਦਾ ਫਾਰਮ ਅਸੀਂ ਨਹੀਂ ਦੇਖਿਆ ਔਰ ਨਾ ਹੀ ਕੋਈ ਆਇਆ ਵਾ। ਇਹਦੇ ਵਿੱਚ ਜਿਹੜੀ ਆ ਸਰਕਾਰ ਦੀ ਅਣਗਹਿਲੀ ਓ ਸਮਝੀ ਜਾਏਗੀ ਵੀ ਉਹ ਇਹਨਾਂ ਨੇ ਬਿਲਕੁਲ ਜਿਹੜੀ ਉਹ ਅਣਗਹਿਲੀ ਕੀਤੀ ਹੈ। ਉਹ ਕੋਈ ਉਹਦੇ ਵਿੱਚ ਕਾਲਮ ਨਹੀਂ ਹੈਗਾ ਤੀਸਰਾ, ਮੇਲ ਔਰ ਫੀਮੇਲ ਇਹੀ ਕਾਲਮ ਹੈ, ਹੋਰ ਉਹਦੇ ਵਿੱਚ ਤੀਸਰਾ ਕੋਈ ਕਾਲਮ ਨਹੀਂ ਹੈ।
ਤੁਹਾਡੀ ਹਮੇਸ਼ਾ ਤੋਂ ਇਹ ਸ਼ਿਕਾਇਤ ਰਹਿੰਦੀ ਹੈ ਕਿ ਸਮਾਜ ਦੇ ਵਿੱਚ ਬਣਦਾ ਮਾਣ ਸਨਮਾਨ ਤੁਹਾਨੂੰ ਨਹੀਂ ਮਿਲਦਾ। ਤੁਹਾਡੇ ਅਧਿਕਾਰਾਂ ਦੀ ਗੱਲ ਜਿੱਥੇ ਕੀਤੀ ਜਾਵੇ ਤਾਂ ਉਹ ਅਧਿਕਾਰ ਵੀ ਤੁਹਾਨੂੰ ਨਹੀਂ ਮਿਲ ਰਹੇ। ਕੀ ਇਹੀ ਇੱਕ ਕਾਰਨ ਹੈ ਕਿ 900 ਦੀ ਗਿਣਤੀ ਹੋਣ ਦੇ ਬਾਵਜੂਦ ਵੀ ਸਿਰਫ 33 ਨੇ ਆਪਣੀ ਵੋਟ ਬਣਾਈ ਹੈ?
ਜਿਹੜੀ ਸਮਾਜ ਦੇ ਵਿੱਚ ਆਪਣਾ ਇੱਜ਼ਤ ਮਾਨ ਦੀ ਗੱਲ ਹੈ, ਉਹ ਸਮਾਜ ਸਾਡੀ ਇੱਜ਼ਤ ਮਾਨ ਕਰਦਾ ਆ, ਲੇਕਿਨ ਜਿਹੜੀਆਂ ਸਰਕਾਰਾਂ ਆ, ਜਿੱਦਾਂ ਮੋਦੀ ਸਰਕਾਰ, ਇੰਨਾ ਇਹਨਾਂ ਨੂੰ ਦੇ ਦਿਓ ਲਾਗ ਇਹਨਾਂ ਦਾ, ਇਹਨਾਂ ਨੂੰ 500 ਦੇ ਦਿਓ, ਇਹਨਾਂ ਨੂੰ 1100 ਦੇ ਦਿਓ, ਇਹ ਬਿਲਕੁਲ ਸਰਕਾਰ ਦਾ ਕੰਮ ਨਹੀਂ ਹੈ। ਇਹ ਸਾਡੀ ਜਿਹੜੀ ਪਰੰਪਰਾ ਸ਼ੁਰੂ ਤੋਂ ਜੁਗਾਂ ਜੁਗਾਂ ਤੋਂ, ਦੇਵੀ ਦੇਵਤਿਆਂ ਦੇ ਟਾਈਮ ਤੋਂ, ਸਮੇਂ ਤੋਂ ਸਾਡੀ ਪਰੰਪਰਾ ਚੱਲਦੀ ਆ ਰਹੀ ਹੈ। ਇਹ ਸਾਡੀ ਪਰੰਪਰਾ ਦੇ ਵਿੱਚ ਹੀ ਹੈ। ਅਸੀਂ ਆਪਣਾ ਖੁਸ਼ੀ ਕਰਦੇ ਹਾਂ, ਵਿਆਹ ਹੁੰਦਾ ਜਾ ਕੇ ਖੁਸ਼ੀ ਕਰਦੇ ਹਾਂ, ਬੱਚਾ ਹੁੰਦਾ ਆ ਜਾ ਕੇ ਉੱਥੇ ਖੁਸ਼ੀ ਕਰਦੇ ਹਾਂ। ਉਹਦੇ 'ਤੇ ਅਗਰ ਸਰਕਾਰ ਇੱਦਾਂ ਦਾ ਕੋਈ ਆਪਣਾ ਐਲੀਗੇਸ਼ਨ ਲਗਾਉਂਦੀ ਹੈ ਜਾਂ ਕੋਈ ਕਿਸੇ ਨੂੰ ਕੋਈ ਬੰਨ੍ਹ ਕੇ ਖੀਰ ਨਹੀਂ ਖਵਾ ਸਕਦਾ, ਜੋ ਸਾਡੀ ਪਰੰਪਰਾ ਜੁਗਾਂ ਜੁਗਾਂ ਤੋਂ ਕਿੰਨੀਆਂ ਪੀੜ੍ਹੀਆਂ ਬੀਤ ਗਈਆਂ, ਉਹ ਸਾਡੀ ਪਰੰਪਰਾ ਉੱਦਾਂ ਹੀ ਕਾਇਮ ਰਹੇਗੀ। ਉਹ ਪਰੰਪਰਾ ਨੂੰ ਕੋਈ ਵੀ ਹਿਲਾ ਨਹੀਂ ਸਕਦਾ।
ਬਹੁਤ ਸਾਰੇ ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਸਰਪੰਚਾਂ ਨੇ ਬੋਰਡ ਲਗਾਏ ਹੋਏ ਨੇ ਕਿ 500 ਤੋਂ ਵੱਧ ਨਹੀਂ ਦੇਣਾ ਜਾਂ 1100 ਤੋਂ ਵੱਧ ਨਹੀਂ ਦੇਣਾ। ਇਹ ਵੀ ਤੁਹਾਡੇ ਹੱਕਾਂ ਦੇ ਖਿਲਾਫ ਹੈ।
ਇਹ ਬਿਲਕੁਲ ਆਪਣਾ ਉਹ ਜਿਹੜੇ ਸਰਪੰਚਾਂ ਨੂੰ ਇਹ ਆਪਣਾ ਉਹ ਵੀ ਸਰਕਾਰ ਦੇ ਹੀ ਬੰਦੇ ਨੇ, ਜੋ ਸਰਪੰਚ ਨੇ ਸਾਡੇ, ਉਹ ਭੈਣ ਭਰਾ ਆ, ਕੋਈ ਇੱਦਾਂ ਦੀ ਗੱਲ ਨਹੀਂ ਹੋ। ਲੇਕਿਨ ਉਹਨਾਂ ਨੂੰ ਵੀ ਚਾਹੀਦਾ ਵਾ, ਅਸੀਂ ਤਾਂ ਖੁਸ਼ੀ ਦੇ ਮੌਕੇ 'ਤੇ ਜਾਂਦੇ ਹਾਂ, ਕੋਈ ਕਿਸੇ ਦੇ ਘਰੇ ਇੱਕ ਮਹੀਨੇ ਬਾਅਦ ਨਹੀਂ ਜਾਂਦੇ, ਕੋਈ ਹਫ਼ਤੇ ਬਾਅਦ ਨਹੀਂ ਜਾਂਦੇ। ਕਦੋਂ ਕਾਕਾ ਹੁੰਦਾ ਆ, ਕਦੋਂ ਵਿਆਹ ਹੁੰਦਾ ਵਾ, ਉਸੇ ਵੇਲੇ ਅਸੀਂ ਜਾ ਕੇ ਅਗਲੇ ਦੇ ਘਰੇ ਖੁਸ਼ੀ ਮਨਾਉਂਦੇ ਹਾਂ ਔਰ ਦੇਣ ਵਾਲੇ ਸਾਨੂੰ ਦਿੰਦੇ ਆ। ਔਰ ਉੱਥੇ ਕੀ ਕਹੀਏ ਸਰਪੰਚ ਨੂੰ ਅਤੇ ਕੀ ਕਹੀਏ ਸਰਕਾਰ ਨੂੰ, ਇਹ ਬਿਲਕੁਲ ਸਰਕਾਰ ਦੀ ਜਿਹੜੀ ਅਣਗਹਿਲੀ ਆ ਸਾਡੇ ਪ੍ਰਤੀ।
ਕਦੇ ਤੁਸੀਂ ਟਿਕਟ ਦੀ ਡਿਮਾਂਡ ਕੀਤੀ ਹੈ ਜਾਂ ਕਦੇ ਕਿਸੇ ਪਾਰਟੀ ਦੇ ਉਮੀਦਵਾਰ ਨੇ ਤੁਹਾਨੂੰ ਟਿਕਟ ਆਫਰ ਕੀਤੀ ਹੋਵੇ, ਤੁਸੀਂ ਚੋਣਾਂ ਲੜਨ ਬਾਰੇ ਕਦੇ ਨਹੀਂ ਸੋਚਿਆ? ਕਿਉਂਕਿ ਤੁਹਾਡਾ ਵੀ ਇੱਕ ਰਿਪਰੈਜ਼ੈਂਟੇਟਿਵ ਹੋਣਾ ਬਹੁਤ ਜ਼ਰੂਰੀ ਹੈ।
ਸਾਨੂੰ ਕਦੇ ਵੀ ਕੋਈ ਵੀ ਪਾਰਟੀ ਦੇ, ਜਿੰਨੀਆਂ ਵੀ ਪਾਰਟੀਆਂ, ਜਿੰਨੀਆਂ ਵੀ ਸਰਕਾਰਾਂ ਆ, ਕਦੇ ਵੀ ਕਿਸੇ ਵੀ ਪਾਰਟੀ ਦੇ ਕਿਸੇ ਵੀ ਮੁੱਖ ਬੰਦੇ ਨੇ ਜਾਂ ਕਿਸੇ ਮੰਤਰੀ ਸੰਤਰੀ ਨੇ ਜਾਂ ਕੋਈ ਅਧਿਕਾਰੀ ਨੇ ਕਦੇ ਵੀ ਇੱਦਾਂ ਦਾ ਨਹੀਂ ਸੋਚਿਆ ਵੀ ਇਹ Transgender ਹੈ, ਜਿਹੜੇ Mahant ਸੰਤ ਨੇ, ਇਹਨਾਂ ਦੇ ਸਮਾਜ ਦੇ ਵਿੱਚੋਂ ਵੀ ਇੱਕ ਦੋ ਬੰਦੇ ਜਿਹੜੇ ਵਿੱਚ ਹੋਣੇ ਚਾਹੀਦੇ ਆ, ਤਾਂ ਕਿ ਜਦੋਂ ਤੱਕ ਸਾਡੀਆਂ ਦਿੱਕਤਾਂ ਜਿਹੜੀਆਂ ਆਉਂਦੀਆਂ ਰਹਿਣਗੀਆਂ, ਜਦੋਂ ਤੱਕ ਸਾਡੇ ਸਮਾਜ ਦੇ ਵਿੱਚੋਂ ਇੱਕ ਦੋ ਜਣੇ ਇਹ ਨਹੀਂ ਲੈਣਗੇ, ਉਦੋਂ ਤੱਕ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਹੀ ਪੈਣਾ ਆ, ਕਿਉਂਕਿ ਸਾਡੇ ਸਮਾਜ ਦਾ ਬੰਦਾ ਨਹੀਂ ਹੈਗਾ ਵਿੱਚ ਕੋਈ।
ਜਦੋਂ ਹੱਕਾਂ ਦੀ ਗੱਲ ਸਰਕਾਰੀ ਦਸਤਾਵੇਜ਼ਾਂ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਸੁਪਰੀਮ ਕੋਰਟ ਵੱਲੋਂ ਤੁਹਾਨੂੰ ਇੱਕ ਥਰਡ ਜੈਂਡਰ ਦਾ ਦਰਜਾ ਦਿੱਤਾ ਗਿਆ, ਤੁਹਾਡੇ ਹੱਕਾਂ ਦੀ ਗੱਲ ਕੀਤੀ ਗਈ, ਪਰ ਅਸਲ ਦੇ ਵਿੱਚ ਹਕੀਕਤ ਕੀ ਹੈ? ਕਿ ਉਹ ਮਾਣ ਸਨਮਾਨ ਮਿਲ ਰਿਹਾ ਹੈ? ਜਿਹੜੇ ਹੱਕ ਤੁਹਾਡੇ ਹੱਕਾਂ ਦੇ ਬਾਰੇ ਗੱਲ ਕੀਤੀ ਗਈ ਸੀ, ਉਹ ਤੁਹਾਨੂੰ ਮਿਲ ਰਹੇ ਨੇ?
ਜੀ, ਸਾਨੂੰ ਕੋਈ ਹੱਕ ਨਹੀਂ ਮਿਲਦਾ, ਠੀਕ ਹੈ ਨਾ, ਤੇ ਹੈ ਨਾ।
ਘਰਾਂ ਦੇ ਵਿੱਚ ਜਾਂਦੇ ਹੋ ਤਾਂ ਲੋਕ ਜ਼ਿਆਦਾਤਰ ਕਹਿੰਦੇ ਨੇ ਕਿ ਸਾਡੇ ਨਾਲ ਧੱਕਾ ਕੀਤਾ ਜਾਂਦਾ ਹੈ, ਕਿ ਇੰਨੇ ਪੈਸਿਆਂ ਦੀ ਡਿਮਾਂਡ ਹੈ। ਇਹ ਲੋਕ ਅਜਿਹਾ ਕਿਉਂ ਸਮਝਦੇ ਨੇ? ਕਿਉਂਕਿ ਖੁਸ਼ੀਆਂ ਦੇ ਵਿੱਚ ਤੁਸੀਂ ਸ਼ਾਮਲ ਹੋ ਰਹੇ ਹੋ। ਜੇ ਲੋਕ ਪੁੱਤਰ ਦੀ ਦਾਤ ਮੰਗਣ ਦੇ ਲਈ ਤੁਹਾਡੇ ਕੋਲੋਂ ਤੁਹਾਡਾ ਆਸ਼ੀਰਵਾਦ ਲੈਣ ਆਉਂਦੇ ਨੇ, ਤੇ ਜਦੋਂ ਪੁੱਤਰ ਹੋ ਜਾਂਦਾ ਹੈ, ਤੁਸੀਂ ਆਪਣੀ ਵਧਾਈ ਮੰਗਦੇ ਹੋ, ਤਾਂ ਉਦੋਂ ਧੱਕਾ ਕਿਹਾ ਜਾਂਦਾ ਹੈ।
ਇਸ ਗੱਲ ਨੂੰ ਆਪਾਂ ਬਿਲਕੁਲ ਧੱਕਾ ਨਹੀਂ ਕਹਿ ਸਕਦੇ, ਕਿਉਂਕਿ ਖੁਸ਼ੀ ਵਾਲਾ ਮੌਕਾ ਹੁੰਦਾ ਵਾ, ਲੱਖਾਂ ਰੁਪਇਆ ਲਾ ਕੇ ਵਿਆਹ ਕਰਦੇ ਆ, ਲੱਖਾਂ ਰੁਪਇਆ ਲਾ ਕੇ ਅੱਜ ਕੱਲ੍ਹ ਬੱਚੇ ਵੀ ਹੁੰਦੇ, ਹੋਸਪਿਟਲ ਦੇ ਵਿੱਚ ਵੀ ਖਰਚਾ ਹੁੰਦਾ ਵਾ। ਅਸੀਂ ਕੋਈ ਕਿਸੇ ਦੇ ਨਾਲ ਅੜੀ ਨਹੀਂ ਕਰਦੇ, ਅਸੀਂ ਖੁਸ਼ੀ ਕਰਦੇ ਹਾਂ, ਜੋ ਕੋਈ ਸਾਨੂੰ ਦਿੰਦਾ ਅਸੀਂ ਉਹ ਆਪਣਾ ਲੈਂਦੇ ਹਾਂ। ਔਰ ਬੰਨ੍ਹ ਕੇ ਕੋਈ ਖੀਰ ਸਾਨੂੰ ਖਵਾ ਨਹੀਂ ਸਕਦਾ। ਜੋ ਸਾਡੀ ਪਰੰਪਰਾ ਚੱਲਦੀ ਆ ਰਹੀ ਹੈ, ਅਸੀਂ ਉਹ ਆਪਣੇ ਪਰੰਪਰਾ 'ਤੇ ਕਾਇਮ ਹੈ। ਔਰ ਜੋ ਆਪਣਾ ਅੱਗੇ ਜਿਹੜਾ ਭਲਾ ਟਾਈਮ ਸੀ, ਉਦੋਂ ਨਿਆਣੇ 12 ਜੰਮਦੇ ਸੀ, 13 ਜੰਮਦੇ ਸੀਗੇ, ਤੋ ਸਾਨੂੰ ਜੇ 1100-1100 ਰੁਪਈਆ ਵੀ ਮਿਲਦਾ ਸੀਗਾ ਤੇ 12 ਨਿਆਣਿਆਂ ਦੇ ਕਿੰਨੇ ਬੱਚੇ ਵਧਾਈਆਂ ਕਿੰਨੀਆਂ ਹੋ ਜਾਂਦੀਆਂ ਸੀਗੀਆਂ। ਪਰ ਅੱਜ ਕੱਲ੍ਹ ਜਿਹੜਾ ਵਾ ਸਰਕਾਰ ਨੇ ਇਹ ਵੀ ਕੀਤਾ ਹੋਇਆ ਕੰਮ ਵੀ ਇੱਕ ਬੱਚਾ, ਹੱਦ ਦੋ ਬੱਚੇ, ਇੱਕ ਗੁੱਡੀਆ, ਇੱਕ ਕਾਕਾ। ਤੇ ਫਿਰ ਦੱਸੋ ਅਸੀਂ ਵੀ ਆਪਣਾ ਕੀ ਕਰ ਸਕਦੇ? ਅਸੀਂ ਵੀ ਮਜਬੂਰ, ਸਾਨੂੰ ਕੋਈ ਸਰਕਾਰ ਵੱਲੋਂ ਤਾਂ ਹੈ ਨਹੀਂ ਕੁਛ ਵੀ ਸਰਕਾਰ ਕੋਈ ਸਾਨੂੰ ਕੁਛ ਦਿੰਦੀ ਹੈ ਜਾਂ ਸਾਡੀ ਕੋਈ ਮਦਦ ਕਰਦੀ ਹੈ, ਕੋਈ ਇੱਦਾਂ ਦਾ ਨਹੀਂ। ਅਸੀਂ ਵੀ ਬੱਚਿਆਂ ਵਾਲਿਆਂ ਦੇ ਕੋਲੋਂ ਹੀ ਮੰਗਣਾ ਆ, ਬੱਚਿਆਂ ਵਾਲੇ ਰਾਜੀ ਰਹਿਣ, ਰੱਬ ਉਹਨਾਂ ਨੂੰ ਰਾਜੀ ਰੱਖੇ।
ਦੇਵੀ ਦੇਵਤਿਆਂ ਦੇ ਸਮੇਂ ਤੋਂ ਤੁਸੀਂ ਸਮਾਜ ਦਾ ਇੱਕ ਬੜਾ ਅਹਿਮ ਹਿੱਸਾ ਰਹੇ ਹੋ।
ਜੀ।
ਹੁਣ ਵੀ ਤੁਸੀਂ ਸਮਾਜ ਦੇ ਵਿੱਚ ਲੋਕਾਂ ਦੇ ਨਾਲ ਵਿਚਰਦੇ ਹੋ, ਲੋਕਾਂ ਦੀ ਖੁਸ਼ੀਆਂ ਦਾ ਹਿੱਸਾ ਬਣ ਰਹੇ ਹੋ, ਪਰ ਤੁਹਾਡੇ ਦੁੱਖ ਦੇ ਵਿੱਚ ਸਮਾਜ ਸ਼ਾਮਿਲ ਨਹੀਂ ਹੁੰਦਾ।
ਜੀ। ਜੀ ਜੀ। ਨਹੀਂ, ਨਹੀਂ ਹੁੰਦੇ ਸ਼ਾਮਲ ਜੀ। ਹਾਂਜੀ, ਸ਼ਾਮਲ ਨਹੀਂ ਹੁੰਦੇ। ਅਸੀਂ ਵਧਾਈ ਲੈਣ ਜਾਈਏ ਕਿਸੇ ਦਾ, ਸਭ ਦਾ ਭਲਾ ਹੀ ਮੰਗਦੇ ਹਾਂ ਜੀ, ਸਭ ਦਾ ਭਲਾ ਹੀ ਹੋਵੇ। ਕਿਸੇ ਗਰੀਬ ਨੂੰ ਅਸੀਂ ਅੱਜ ਤੱਕ ਤੰਗ ਨਹੀਂ ਕੀਤਾ। ਜੋ ਕੋਈ ਦਿੰਦਾ ਅਸੀਂ ਉੱਦਾਂ ਹੀ ਲੈ ਲੈਂਦੇ ਹਾਂ। ਸਭ ਦਾ ਅਸੀਂ ਭਲਾ ਹੀ ਮੰਗਦੇ ਹਾਂ। Mahant ਸੰਤ ਦਾ ਸਾਡੀ ਸ਼ੁਰੂ ਤੋਂ ਹੀ ਗੱਦੀ ਇਹ ਚੱਲ ਰਹੀ ਆ ਰਹੀ ਹੈ। ਅਸੀਂ ਗੱਦੀ ਤੋਂ ਹੀ ਸ਼ੁਰੂ ਆਪਣਾ ਮੰਗਦੇ ਖਾਂਦੇ ਹਾਂ। ਅਸੀਂ ਕਿਸੇ ਸਰਕਾਰ ਤੋਂ ਕਿਸੇ ਦੀ ਗੱਲ ਨਹੀਂ ਕਰਦੇ ਜੀ। ਅਸੀਂ ਸਭ ਦਾ ਭਲਾ ਹੀ ਮੰਗਣਾ, ਖੈਰ ਮਿਹਰ ਮੰਗਣੀ ਜੀ।
ਖੁਸ਼ ਹੋ ਤੁਸੀਂ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ?
ਨਹੀਂ ਜੀ, ਨਹੀਂ।
ਲੋਕ ਸਭਾ ਚੋਣਾਂ ਆ ਰਹੀਆਂ ਨੇ, ਚੋਣਾਂ ਨੂੰ ਲੈ ਕੇ ਕੀ ਚੱਲ ਰਿਹਾ ਜ਼ਿਹਨ ਦੇ ਵਿੱਚ? ਹੁਣ ਤੱਕ ਸਰਕਾਰ ਵੱਲੋਂ ਜਿੰਨੇ ਵੀ ਕੰਮ ਕੀਤੇ ਗਏ ਨੇ, ਉਸ ਤੇ ਕੀ ਕਹਿਣਾ ਹੈ ਤੁਹਾਡਾ?
ਸਾਡਾ ਕਹਿਣਾ ਇਹ ਹੈ ਕਿ ਸਾਡੇ ਗੁਰੂ ਜੀ ਨੂੰ ਟਿਕਟ ਦਿੱਤੀ ਜਾਵੇ, ਅਸੀਂ ਵੀ ਇਲੈਕਸ਼ਨਾਂ 'ਚ ਖੜ੍ਹੇ ਹੋਈਏ, ਅਸੀਂ ਵੀ ਸਨਮਾਨ ਮਾਨ ਸਨਮਾਨ ਨਾਲ ਜੀਈਏ, ਸਮਾਜ ਦੀ ਸੇਵਾ ਕਰੀਏ।
ਸਮਾਜ ਦੀ ਸੇਵਾ ਕਰ।
ਬਾਕੀ ਅਸੀਂ ਦੇਵੀ ਦੇਵਤਿਆਂ ਦੇ ਟਾਈਮ ਤੋਂ ਮੰਗ ਰਹੇ ਹਾਂ, ਇਹ ਪਰੰਪਰਾ ਨੂੰ ਕੋਈ ਨਹੀਂ ਰੋਕ ਸਕਦਾ।
ਹਾਂ,
ਅਸੀਂ ਮੋਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ, ਸਾਡੇ ਅਧਿਕਾਰ ਸਾਨੂੰ ਦਿੱਤੇ ਜਾਣ ਪੂਰੇ ਪੂਰੇ, ਸਾਨੂੰ ਰੋਲਿਆ ਨਾ ਜਾਵੇ।
ਸਹੀ ਸਹੀ।
ਕਦੀ ਵੀ ਤੁਹਾਨੂੰ ਟਿਕਟ ਆਫਰ ਨਹੀਂ ਹੋਈ ਜਾਂ ਫਿਰ ਤੁਸੀਂ ਕਦੀ ਗੱਲ ਕੀਤੀ ਹੋਏ? ਤੁਹਾਡੀ ਜਿੰਨੀਆਂ ਵੀ ਤਕਲੀਫਾਂ ਹੁੰਦੀਆਂ ਨੇ, ਕੋਈ ਸੁਨੇਹਾ ਹੁੰਦਾ, ਕਿਹਦੇ ਨਾਲ ਗੱਲ ਕਰਦੇ ਹੋ, ਕਿਹਦੇ ਨਾਲ ਸੰਪਰਕ ਕਰਦੇ ਹੋ?
ਸਾਡੀਆਂ ਤਕਲੀਫਾਂ ਨੂੰ ਕੋਈ ਨਹੀਂ ਸੁਣਦਾ, ਨਾ ਕੋਈ ਲੀਡਰ, ਨਾ ਕੋਈ ਪ੍ਰਧਾਨ, ਨਾ ਕੋਈ ਮੁੱਖ ਮੰਤਰੀ, ਨਾ ਕੋਈ ਸਰਕਾਰ, ਕੋਈ ਨਹੀਂ ਸਾਡੀ ਸਮੱਸਿਆਵਾਂ ਨੂੰ ਹੱਲ ਕਰਦਾ। ਸਾਡੇ ਆਪ ਦੀ ਪਰੰਪਰਾ ਵਾ, ਗੁਰੂ ਚੇਲੇ ਦੀ ਪਰੰਪਰਾ, ਅਸੀਂ ਖਾਂਦੇ ਹਾਂ, ਕਮਾਉਂਦੇ ਹਾਂ, ਆਪਣੇ ਸਮਾਜ ਨਾਲ ਰਹਿੰਦੇ ਹਾਂ।
ਤੁਸੀਂ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੁਣ ਤੱਕ ਸਰਕਾਰਾਂ ਨੇ ਜਿੰਨੇ ਵੀ ਕੰਮ ਕੀਤੇ, ਤੁਸੀਂ ਵੀ ਇਨਸਾਨ ਹੋ, ਪਰ ਤੁਹਾਡੇ ਜਦੋਂ ਟਿੱਪਣੀ ਕੀਤੀ ਜਾਂਦੀ ਹੈ ਤੁਹਾਡੇ ਇਨਸਾਨ ਹੋਣ ਤੇ, ਉਦੋਂ ਸਰਕਾਰਾਂ ਕਿਉਂ ਨਹੀਂ ਬੋਲਦੀਆਂ? ਇਸ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਸਰਕਾਰ ਨੂੰ ਹੋਣਾ ਚਾਹੀਦਾ, Mahant ਸੰਤ ਦਾ ਵੀ ਸੁਣਨੀ ਚਾਹੀਦੀ ਹੈ। Mahant ਸੰਤ ਕਿੱਥੇ ਜਾਣ? Mahant ਸੰਤ ਤਾਂ ਪ੍ਰਧਾਨਾਂ ਨੂੰ, ਲੀਡਰਾਂ ਨੂੰ ਵੀ, ਸਭ ਨੂੰ ਅਸੀਂ ਜੀ ਗੁਜ਼ਾਰਿਸ਼ ਇਹੀ ਕਰਦੇ ਹਾਂ, ਹੱਥ ਜੋੜਦੇ ਹਾਂ। ਹਾਂ, ਅਸੀਂ ਇਹੀ ਦੇਸ਼ 'ਚ ਇਹੀ ਰਹਿਣਾ ਚਾਹੁੰਦੇ ਹਾਂ, ਸਭ ਕੁਝ ਕਰਨਾ ਚਾਹੁੰਦੇ ਹਾਂ, ਸਭ ਦੇ ਸੁੱਖ ਮੰਗਣ ਵਾਲੇ ਲੋਕ ਹਾਂ ਅਸੀਂ।
ਬਹੁਤ ਸਾਰੀ ਅਜਿਹੀਆਂ ਗੱਲਾਂ ਆਉਂਦੀਆਂ ਨੇ, ਸਰਕਾਰੀ ਦਸਤਾਵੇਜ਼ ਹੁੰਦੇ ਨੇ ਜਾਂ ਫਿਰ ਪਾਸਪੋਰਟ ਦੀ ਗੱਲ ਕੀਤੀ ਜਾਏ, ਜਦੋਂ ਪਾਸਪੋਰਟ ਬਣਵਾਉਣਾ ਹੈ, ਆਧਾਰ ਕਾਰਡ ਬਣਵਾਉਣਾ ਹੈ ਜਾਂ ਫਿਰ ਕਿਸੇ ਨੇ ਬਾਹਰ ਜਾਣਾ ਹੈ, ਉਦੋਂ ਕੋਈ ਤਕਲੀਫ ਆਉਂਦੀ ਹੈ, ਉਦੋਂ ਕੋਈ ਪਰੇਸ਼ਾਨੀ ਆਉਂਦੀ ਹੈ?
ਇੱਦਾਂ ਵਾ, ਕਿਸੇ ਦੇ ਘਰੇ ਬੇਟਾ ਹੋਇਆ ਸੀਗਾ, ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਮਾਈ ਜੀ ਤੁਹਾਨੂੰ ਬਾਹਰ ਲੈ ਕੇ ਜਾਣਾ ਆ। ਅਤੇ ਜਦੋਂ ਮੇਰਾ ਪਾਸਪੋਰਟ ਲੱਗਿਆ, ਉਹਦੇ ਉੱਤੇ ਮਤਲਬ ਕਿ Transgender ਲਿਖਿਆ ਹੋਇਆ ਸੀਗਾ, ਤਾਂ ਉਹਨਾਂ ਨੇ ਕਿਹਾ ਮੇਰਾ ਪਾਸਪੋਰਟ ਵਾਪਸ ਆ ਗਿਆ ਉੱਥੋਂ ਵੀ ਆਪਣਾ ਤੁਸੀਂ ਹਲੇ ਸਾਡੇ ਕੋਲ ਇਹ ਜਿਹੜਾ ਤੀਸਰਾ ਕੋਲਮ ਹੈ, ਇਹ ਨਹੀਂ ਹਲੇ ਸਾਡੇ ਕੋਲ ਸ਼ੋਅ ਨਹੀਂ ਹੋ ਰਿਹਾ ਕੰਪਿਊਟਰ 'ਤੇ।
ਤੋ ਇਸ ਕਰਕੇ ਫਿਰ ਆਪਣਾ ਮੈਂ ਨਹੀਂ ਜਾ ਸਕੀ ਤੇ ਆਪਣਾ ਉਹ ਜਿਹੜੇ ਮੈਨੂੰ ਲੈ ਕੇ ਜਾਂਦੇ ਸੀਗੇ, ਫਿਰ ਉਹਨਾਂ ਨੂੰ ਮੈंने ਕਿਹਾ ਵੀ ਆਪਣਾ ਤੁਸੀਂ ਜਾਓ, ਮੇਰਾ ਤਾਂ ਆਪਣਾ ਨਹੀਂ ਬਣ ਸਕਦਾ ਕੰਮ। ਤੇ ਉਹਦੇ ਵਿੱਚ ਮੇਰਾ ਬੜਾ ਮਨ ਪਰੇਸ਼ਾਨ ਹੋਇਆ। ਇਹ ਸਰਕਾਰ ਨੇ ਅਗਰ Transgender ਦਾ ਕੋਈ ਇਹ ਕੀਤਾ ਵਾ ਤੇ ਜਿਹੜੇ ਉਹ ਕਾਲਮ ਵੀ ਪੂਰੇ ਕਰਨੇ ਚਾਹੀਦੇ ਆ, ਜੋ ਸਾਡੇ ਬਣਦੇ ਹੱਕ ਮਹੰਤਾਂ ਸੰਤਾਂ ਦੇ, ਉਹ ਸਾਨੂੰ ਮਿਲਣੇ ਚਾਹੀਦੇ ਆ। ਔਰ ਜੋ ਵੀ ਆਪਣਾ ਬਣਦੀ ਕਾਰਵਾਈ ਹੈ, ਉਹ ਵੀ ਸਾਡੇ ਹੱਕ ਦੇ ਵਿੱਚ ਹੋਣੀ ਚਾਹੀਦੀ ਹੈ। ਇੱਦਾਂ ਨਹੀਂ ਹੋਣਾ ਚਾਹੀਦਾ ਵੀ ਸਾਡੀ ਬੇਸੁਣਵਾਈ ਹੋਵੇ। ਸਾਡੀ ਕੋਈ ਕਿਸੇ ਵੀ ਸਰਕਾਰ ਦੇ ਮਹਿਕਮੇ ਦੇ ਵਿੱਚ ਕੋਈ ਸੁਣਵਾਈ ਨਹੀਂ ਹੈ ਔਰ ਨਾ ਹੀ ਅੱਜ ਤੱਕ ਕਿਸੇ ਨੇ ਸਾਨੂੰ ਪੁੱਛਿਆ ਵਾ।
ਜਦੋਂ ਤੁਹਾਡੇ ਨਾਲ ਇਦਾਂ ਹੋਇਆ, ਤੁਸੀਂ ਬਾਹਰ ਨਹੀਂ ਜਾ ਪਾਏ, ਸਿਰਫ ਇਸੇ ਕਰਕੇ ਕਿਉਂਕਿ ਕਾਲਮ ਨਹੀਂ ਹੈਗਾ Transgender ਦਾ। 2014 ਤੋਂ ਸੁਪਰੀਮ ਕੋਰਟ ਵਿੱਚ ਜਿਹੜੀ ਹੈ ਇਹ ਫੈਸਲਾ ਆਇਆ ਸੀ ਸੁਪਰੀਮ ਕੋਰਟ ਦਾ ਕਿ ਤੁਹਾਨੂੰ ਥਰਡ ਜੈਂਡਰ ਦਾ ਦਰਜਾ ਦੇ ਦਿੱਤਾ ਗਿਆ। ਇਹ ਫੈਸਲਾ 2014 ਤੋਂ ਹੈ, 2019 ਚੱਲ ਰਹੀ ਹੈ, ਹੁਣ ਤੱਕ ਇੰਨਾ ਸਮਾਂ ਬੀਤ ਚੁੱਕਾ ਹੈ, ਹਾਲੇ ਤੱਕ ਤੀਸਰਾ ਕਾਲਮ ਨਹੀਂ ਆਇਆ। ਤੁਸੀਂ ਕਿਸੇ ਲੀਡਰ ਨਾਲ ਗੱਲ ਨਹੀਂ ਕੀਤੀ?
ਮੈਂ ਕਿਸ ਲੀਡਰ ਨਾਲ ਗੱਲ ਕਰਨੀ ਸੀਗੀ? ਅਗਰ ਕਿਸੇ ਲੀਡਰ ਦੀ ਮਿਲਣ ਦੀ ਕੋਸ਼ਿਸ਼ ਕਰਦੇ ਆ ਤਾਂ ਆਪਣਾ ਜਿਹੜੇ ਗਨਮੈਨ ਬੈਠੇ ਹੁੰਦੇ ਆ, ਉਹ ਸਾਨੂੰ Transgender ਸਮਝ ਕੇ ਉਹਨਾਂ ਨੂੰ ਮਿਲਣ ਨਹੀਂ ਦਿੰਦੇ ਔਰ ਗੱਲ ਨਹੀਂ ਕਰਨ ਦਿੰਦੇ। ਜਾਓ ਜਾਓ, ਸਾਹਿਬ ਨਹੀਂ ਹੈਗੇ, ਜਾਓ ਜਾਓ, ਸਾਹਿਬ ਨਹੀਂ ਹੈਗੇ। ਸਾਨੂੰ ਇਹੀ ਉੱਥੋਂ ਗੱਲ ਸੁਣਨ ਨੂੰ ਮਿਲਦੀ ਹੈ। ਅਸੀਂ ਅੱਕ ਕੇ ਆਪਣੇ ਘਰੇ ਆ ਕੇ ਬਹਿ ਜਾਂਦੇ ਆਰਾਮ ਨਾਲ। ਅਸੀਂ ਕੀ ਕਰ ਸਕਦੇ? ਅਸੀਂ ਮਜਬੂਰ ਹੈ।
33 ਵੋਟਾਂ ਥੋੜੀਆਂ ਨਹੀਂ ਹੁੰਦੀਆਂ, 33 ਵੋਟਾਂ ਬਹੁਤ ਮਾਇਨੇ ਰੱਖਦੀਆਂ ਨੇ। ਤੁਹਾਡੀਆਂ 33 ਵੋਟਾਂ ਬਣੀਆਂ ਨੇ ਟਰਾਂਸਜੈਂਡਰਸ ਦੀਆਂ 900 ਵਿੱਚੋਂ, ਤੇ ਲੋਕ ਸਭਾ ਚੋਣਾਂ ਆ ਰਹੀਆਂ ਨੇ, ਤੇ ਕੀ ਲੱਗਦਾ ਹੈ ਕਿ ਕਿਸ ਹਿਸਾਬ ਦੇ ਨਾਲ ਵੋਟ ਪਾਉਣੀ ਚਾਹੀਦੀ ਹੈ ਤੁਹਾਨੂੰ? ਕਿਸ ਕਿਸ ਤਰ੍ਹਾਂ, ਕਿਹੜੀ ਸਰਕਾਰ ਕਿਸ ਤਰ੍ਹਾਂ ਚੁਣੋਗੇ?
ਸਰਕਾਰ ਅਸੀਂ ਉਹ ਚੁਣਾਂਗੇ ਜਿਹੜੀ ਕੋਈ ਸਾਡਾ ਮਤਲਬ ਕਿ ਟਰਾਂਸਜੈਂਡਰਾਂ ਦਾ, ਮਹੰਤਾਂ ਸੰਤਾਂ ਦਾ ਕੋਈ ਆਪਣਾ ਭਲਾ ਸੋਚੂਗੀ। ਉੱਦਾਂ ਦੀ ਸਰਕਾਰ ਨੂੰ ਅਸੀਂ ਵੋਟ ਦੇਣਾ ਨਹੀਂ ਚਾਹਾਂਗੇ ਜਿਹੜੀ ਸਾਡੀ ਰੋਟੀ 'ਤੇ ਲੱਤ ਮਾਰੇ ਜਾਂ ਸਾਡਾ ਪੇਟ ਕੱਟੇ। ਉੱਦਾਂ ਦੀ ਸਰਕਾਰ ਨੂੰ ਅਸੀਂ ਬਿਲਕੁਲ ਵੋਟ ਪਾਉਣਾ ਨਹੀਂ ਚਾਹਾਂਗੇ। ਅਸੀਂ ਉਸੇ ਸਰਕਾਰ ਨੂੰ ਵੋਟ ਪਾਵਾਂਗੇ ਜੋ ਸਾਡੇ ਹੱਕ 'ਚ ਹੋਏਗੀ, ਜੋ ਸਾਡਾ ਸੋਚੇਗੀ, ਜੋ ਸਾਡਾ ਵੀ ਕੋਈ ਇੱਕ ਅੱਧਾ ਜਿਹੜਾ Mahant ਸੰਤ ਉਮੀਦਵਾਰ ਬਣਾਊਗੀ। ਅਸੀਂ ਉਸੇ ਸਰਕਾਰ ਨੂੰ ਵੋਟ ਪਾਵਾਂਗੇ, ਵਰਨਾ ਅਸੀਂ ਕਿਸੇ ਨੂੰ ਵੋਟ ਨਹੀਂ ਪਾਵਾਂਗੇ।
ਮੋਦੀ ਤੋਂ ਖੁਸ਼ ਹੋ? ਮੋਦੀ ਕਹਿੰਦਾ ਸੀ ਚੰਗੇ ਦਿਨ ਲੈ ਕੇ ਆਵੇਗਾ, ਲੈ ਕੇ ਆਇਆ ਮੋਦੀ?
ਨਹੀਂ ਜੀ, ਖੁਸ਼ ਨਹੀਂ ਅਸੀਂ। ਹਾਂਜੀ, ਕੋਈ
ਮੋਦੀ ਨੇ ਕੋਈ ਇਦਾਂ ਦਾ ਕੰਮ ਨਹੀਂ ਕੀਤਾ ਜਿਸ ਨਾਲ ਤੁਹਾਨੂੰ
ਨਹੀਂ ਜੀ, ਕੋਈ ਇਸ ਤਰ੍ਹਾਂ ਦੇ ਆਧਾਰ ਕਾਰਡ ਨਹੀਂ ਜੀ, ਕੋਈ ਚੰਗੇ ਦਿਨ ਨਹੀਂ ਆਏ।
ਚੰਗੇ ਦਿਨ ਆਏ ਨੇ? ਅੱਛਾ, ਜਦੋਂ ਡਿਮੋਨੇਟਾਈਜੇਸ਼ਨ ਹੋਈ ਸੀ, ਨੋਟਬੰਦੀ ਹੋਈ ਸੀ, ਤੁਹਾਨੂੰ ਵੀ ਤਕਲੀਫ ਆਈ ਸੀ?
ਬਹੁਤ ਜ਼ਿਆਦਾ ਆਈ ਸੀ ਜੀ।
ਲਾਈਨਾਂ 'ਚ ਖੜੇ ਸੀ?
ਹਾਂਜੀ, ਲਾਈਨਾਂ 'ਚ ਖੜੇ ਸੀਗੇ, ਧੁੱਪ 'ਚ ਸੜਦੇ ਪਏ ਸੀ ਜੀ, ਤੇ ਉਧਰ ਕੰਮ ਵੀ ਦੇਖਦੇ ਸੀ, ਉਧਰ ਲਾਈਨਾਂ 'ਚ ਵੀ ਖੜਦੇ ਸੀਗੇ। ਹਾਂਜੀ।
ਤੁਸੀਂ ਮੋਦੀ ਤੋਂ ਖੁਸ਼ ਨਹੀਂ ਹੋ?
ਨਹੀਂ ਜੀ।
ਕੀ ਚਾਹੁੰਦੇ ਕੀ ਹੋ? ਕਿਹੜਾ ਮੰਤਰੀ ਕੌਣ ਬਣਨਾ ਚਾਹੀਦਾ ਹੈ? ਮੋਦੀ ਵਾਪਸ ਆਉਣਾ ਚਾਹੀਦਾ ਹੈ ਜਾਂ ਰਾਹੁਲ ਗਾਂਧੀ ਨੂੰ ਮੌਕਾ ਮਿਲਣਾ ਚਾਹੀਦਾ ਹੈ ਜਾਂ ਕਿਸੇ ਹੋਰ ਨੂੰ ਦੇਖਣਾ ਚਾਹੁੰਦੇ ਹੋ?
ਅਸੀਂ ਤਾਂ ਰਾਹੁਲ ਗਾਂਧੀ ਨੂੰ ਵੀ ਵੋਟ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ, ਠੀਕ ਹੈ ਨਾ? ਮੋਦੀ ਨੂੰ ਨਹੀਂ ਪਾਉਣਾ ਚਾਹੁੰਦੇ ਅਸੀਂ।
ਮੋਦੀ ਤੋਂ ਖੁਸ਼ ਨਹੀਂ ਹੋ?
ਨਹੀਂ ਜੀ, ਬਿਲਕੁਲ ਨਹੀਂ।
ਮੋਦੀ ਹਮੇਸ਼ਾ ਕਹਿੰਦਾ ਰਹਿੰਦਾ ਸੀ ਕਿ ਚੰਗੇ ਦਿਨ ਲੈ ਕੇ ਆਏਗਾ ਮੋਦੀ, ਤੁਹਾਨੂੰ ਲੱਗਦਾ ਚੰਗੇ ਦਿਨ ਲੈ ਕੇ ਆਇਆ?
ਮੋਦੀ ਸਾਹਿਬ ਨੇ, ਜਿਹੜੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਨੇ ਆਪਣੇ ਦੇਸ਼ ਦੇ, ਉਹਨਾਂ ਨੇ ਕਿਹਾ ਤਾਂ ਬਹੁਤ ਕੁਛ, ਬਹੁਤ ਵੱਡਾ ਵੱਡਾ ਕਿਹਾ, ਲੇਕਿਨ ਕੀਤਾ ਕੁਛ ਵੀ ਨਹੀਂ ਉਹ। ਠੀਕ ਹੈ, ਆਪਣਾ ਜਿਹੜੀ ਆਪਣਾ ਇੰਦਰਾ ਗਾਂਧੀ ਹੋਈ ਹੈ, ਉਹ ਵੀ ਆਪਣਾ ਜਿਹੜਾ ਦੇਸ਼ ਦੇ ਵਿੱਚ ਰਹੇ ਨੇ, ਉਹਨਾਂ ਦੇ ਟਾਈਮ 'ਤੇ ਜਦੋਂ ਉਹ ਸੀਗੇ ਆਪਣਾ ਗੱਦੀ 'ਤੇ ਬਿਰਾਜਮਾਨ, ਉਸ ਟਾਈਮ 'ਤੇ ਵੀ ਸਾਡੇ 'ਤੇ ਸੰਕਟ ਆਇਆ ਸੀ ਸੰਤਾਂ ਮਹੰਤਾਂ ਦੇ ਉੱਤੇ। ਲੇਕਿਨ ਉਹਨਾਂ ਨੇ ਪੂਜ ਇੰਦਰਾ ਗਾਂਧੀ ਜੀ ਨੇ ਇਹ ਕਿਹਾ ਸੀਗਾ ਵੀ ਇਹ ਮੇਰੇ ਦੇਸ਼ ਦੀਆਂ ਚਿੜੀਆਂ ਆ, ਇਹ ਮੇਰੇ ਦੇਸ਼ ਦੀਆਂ ਚਿੜੀਆਂ ਆ, ਸਵੇਰੇ ਉੱਠ ਕੇ ਲੋਕਾਂ ਦੇ ਘਰਾਂ 'ਚ ਜਾ ਕੇ ਖੈਰ ਮਨਾਉਂਦੀਆਂ ਆ ਔਰ ਆਪਣਾ ਸਾਰਿਆਂ ਦੀਆਂ ਦੁਆਵਾਂ ਮੰਗਦੀਆਂ ਆ, ਲੋਕਾਂ ਦੀਆਂ ਖੁਸ਼ੀ ਮਨਾਉਂਦੀਆਂ ਆ। ਇਹਨਾਂ 'ਤੇ ਮੈਂ ਕੋਈ ਐਕਸ਼ਨ ਨਹੀਂ ਕਰਨਾ ਚਾਹੁੰਦੀ, ਇਹ ਆਪਣਾ ਆਜ਼ਾਦ ਨੇ, ਇਹ ਨੱਚਣ ਗਾਣ ਖੁਸ਼ੀ ਮਨਾਉਣ, ਮੇਰੇ ਦੇਸ਼ ਦੀਆਂ ਚਿੜੀਆਂ ਆ। ਇੰਦਰਾ ਗਾਂਧੀ ਨੇ ਇਹ ਕਿਹਾ ਸੀਗਾ ਔਰ ਮੋਦੀ ਸਰਕਾਰ ਨੇ ਇਹ ਨਹੀਂ ਕਿਹਾ।
ਬਿਲਕੁਲ ਸਹੀ ਕਿਹਾ ਤੁਸੀਂ, ਤੁਸੀਂ ਸਾਡੇ ਦੇਸ਼ ਦੀਆਂ ਚਿੜੀਆਂ ਹੋ। ਤੁਸੀਂ ਘਰ ਘਰ ਜਾ ਕੇ ਸਿਰਫ ਵਧਾਈ ਹੀ ਨਹੀਂ ਮੰਗਦੇ, ਤੁਸੀਂ ਘਰ ਘਰ ਜਾ ਕੇ ਖੁਸ਼ੀ ਦੀ ਉਮੀਦ ਕਰਦੇ ਹੋ, ਖੁਸ਼ੀਆਂ ਮੰਗਦੇ ਹੋ, ਖੈਰ ਮੰਗਦੇ ਹੋ ਤੇ ਹਰ ਕਿਸੇ ਦੀ ਖੁਸ਼ੀ ਦਾ ਹਿੱਸਾ ਬਣਨ ਵਾਲੇ ਇਹ ਲੋਕ ਇੰਨੇ ਪਰੇਸ਼ਾਨ ਨੇ ਸਰਕਾਰ ਦੀ ਕਾਰਗੁਜ਼ਾਰੀ ਤੋਂ, ਪਰ ਸਰਕਾਰਾਂ ਕਦੀ ਵੀ ਇਹਨਾਂ ਦੇ ਹੱਕ ਦੀ ਗੱਲ ਨਹੀਂ ਕਰਦੀਆਂ। ਜੇਕਰ ਸੁਪਰੀਮ ਕੋਰਟ ਦੇ ਵਿੱਚ 2014 ਦੇ ਵਿੱਚ ਇਹਨਾਂ ਦੀ ਹੱਕ ਦੀ ਗੱਲ ਕੀਤੀ ਵੀ ਗਈ ਤੇ ਤੁਸੀਂ ਹਾਲ ਸੁਣ ਲਿਆ ਹੈ ਕਿ ਕਿਸ ਤਰ੍ਹਾਂ ਦੀ ਪਰੇਸ਼ਾਨੀਆਂ ਤੋਂ ਇਹ ਲੋਕ ਜੂਝ ਰਹੇ ਨੇ, ਕਿਸ ਤਰ੍ਹਾਂ ਦੀਆਂ ਤਕਲੀਫਾਂ ਤੋਂ ਇਹ ਲੋਕ ਜੂਝ ਰਹੇ ਨੇ। ਸਰਕਾਰੀ ਦਸਤਾਵੇਜ਼ ਹੋਣ, ਚਾਹੇ ਉਹ ਕੋਈ ਵੀ ਅਜਿਹਾ ਫੋਰਮ ਹੋਵੇ, ਮੇਲ, ਫੀਮੇਲ ਜਾਂ ਅਦਰਸ ਤੋਂ ਇਲਾਵਾ ਇਹਨਾਂ ਨੂੰ ਤੀਸਰੇ ਜੈਂਡਰ ਦਾ ਦਰਜਾ ਮਿਲ ਚੁੱਕਿਆ ਹੈ। 2014 ਦੇ ਵਿੱਚ Transgender ਨੂੰ ਤੀਸਰਾ ਜੈਂਡਰ ਕਹਿ ਦਿੱਤਾ ਗਿਆ ਹੈ, ਪਰ ਫਿਰ ਵੀ ਇਹ ਮੈਂਸ਼ਨ ਨਹੀਂ ਹੈ ਕਿਸੇ ਵੀ ਫੋਰਮ ਦੇ ਵਿੱਚ, ਜਿਹੜੀ ਬੜੀ ਹੀ ਵੱਡੀ ਦਿੱਕਤ ਹੈ। ਹੋਰ ਵੀ ਬਹੁਤ ਸਾਰੇ ਹੱਕ ਨੇ, ਟਿਕਟ ਦੀ ਉਮੀਦ ਇਹਨਾਂ ਵੱਲੋਂ ਕੀਤੀ ਜਾਂਦੀ ਹੈ, ਪਰ ਕਦੀ ਇਹਨਾਂ ਨੂੰ ਟਿਕਟ ਆਫਰ ਨਹੀਂ ਕੀਤੀ ਗਈ। ਇਹਨਾਂ ਦਾ ਕੋਈ ਵੀ ਅਜਿਹਾ ਰਿਪਰੈਜ਼ੈਂਟੇਟਿਵ ਨਹੀਂ ਹੈ ਜਿਹੜਾ ਇਹਨਾਂ ਦੀ ਆਵਾਜ਼ ਕਿਸੇ ਵੀ ਸਰਕਾਰੀ ਲੀਡਰ ਤੱਕ ਪਹੁੰਚਾਏ। ਬਹੁਤ ਸਾਰੀਆਂ ਮੰਗਾਂ ਨੇ ਇਹਨਾਂ ਦੀਆਂ ਜਿਹੜੀਆਂ ਤੁਸੀਂ ਸੁਣੀਆਂ ਨੇ। ਉਮੀਦ ਕਰਦੇ ਹਾਂ ਕਿ ਇਹਨਾਂ ਦੀ ਆਵਾਜ਼, ਇਹਨਾਂ ਦੇ ਹੱਕ, ਇਹਨਾਂ ਦੀਆਂ ਮੰਗਾਂ ਸਰਕਾਰ ਤੱਕ ਜ਼ਰੂਰ ਪਹੁੰਚਣਗੀਆਂ। Daily Post Punjabi ਦੀ ਇਸ ਪੇਸ਼ਕਸ਼ 'ਚ ਫਿਲਹਾਲ ਬਸ ਇੰਨਾ ਹੀ। ਕੈਮਰਾਮੈਨ ਦਰਸ਼ੀ ਦੇ ਨਾਲ ਸੁਮਨ ਜੇਟਲੀ, Daily Post Punjabi, Ludhiana.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।